ਵੀਰ ਲਾਰੈਂਸ ਬਿਸ਼ਨੋਈ, ਤੇਰੇ ਨਾਲ ਗੱਲ ਆ। ਮੈਨੂੰ ਤੇ ਮੇਰੇ ਨਾਲ ਦੇ ਸਿੰਘਾਂ ਦੀ ਜਾਨ ਨੂੰ ਇਸ ਵੇਲੇ ਮੇਰੇ ਹੀ ਕਾਲਡ ਮੇਰੇ ਹੀ ਮੂੰਹ ਬੋਲੇ ਭਰਾਵਾਂ ਵੱਲੋਂ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ। ਨਾ ਸਰਕਾਰ ਮੇਰੇ ਲਾਇਸੈਂਸ ਬਣਾ ਕੇ ਦੇ ਰਹੀ ਆ, ਸਾਰੀਆਂ ਸਿੱਖ ਸੰਪਰਦਾਵਾਂ ਮੇਰਾ ਵਿਰੋਧ ਕਰ ਰਹੀਆਂ ਨੇ, ਸਾਰੇ ਮੇਰਾ ਵਿਰੋਧ ਹੀ ਕਰ ਰਹੇ ਆ। ਜੇ ਮੈਂ ਜਿਉਂਦਾ ਰਹਿ ਗਿਆ ਨਾ, ਜਿੱਥੇ ਤੂੰ ਕਹੂੰਗਾ ਉੱਥੇ ਆਪਾਂ ਵੀ ਸਭ ਕੁਝ ਕਰਨ ਨੂੰ ਤਿਆਰ ਹੋਵਾਂਗੇ, ਪਰ ਅੱਜ ਮੇਰਾ ਸਾਥ ਦੇ।
ਕਿਉਂ ਹੋਇਆ ਰੰਗ ਚਾਕਲੇਟ ਵਰਗਾ? ਆਹ ਕਾਲ।
ਡਰਦਾ ਕਿਉਂ ਆ ਸਿੰਘ?
ਸੰਗਤ ਜੀ, ਅੱਜ ਆਪਾਂ ਗੱਲ ਕਰਨੀ ਆ ਇੱਕ ਵਿਸ਼ਵ ਦੇ ਰਾਜੇ ਦੀ। ਕਿਹੜਾ ਵਿਸ਼ਵ ਦਾ ਰਾਜਾ? ਜਿਹੜਾ ਇੰਨਾ ਕੁ ਗੰਦ ਬਕਦਾ ਸੀ, ਇੰਨੀਆਂ ਕੁ ਗਾਲਾਂ ਕੱਢਦਾ ਸੀ, ਸਾਡੇ ਨਿੱਕੇ ਨਿੱਕੇ ਜਵਾਕਾਂ ਨੂੰ ਗੰਦ ਬਕਣਾ ਸਿਖਾ ਗਿਆ। ਤੇ ਪਰ ਸਾਡੇ ਵਾਲੀਆਂ ਜਿਹੜੀਆਂ ਭੇਡਾਂ ਇਹਦੇ ਮਗਰ ਲੱਗੀਆਂ ਰਹੀਆਂ, ਉਹਨਾਂ ਨੇ ਇਦਾਂ ਕਿਹਾ ਫਿਰ, ਨਹੀਂ ਜੀ ਇਹ ਤਾਂ ਸੱਚ ਹੀ ਬਾਹਲਾ ਬੋਲਦਾ ਵਾ, ਇਹ ਤਾਂ ਸੱਚ ਹੀ ਬਹੁਤ ਬੋਲਦਾ ਵਾ। ਸੱਚ ਸੱਚ ਕਰਦਿਆਂ ਕਰਦਿਆਂ ਤੁਹਾਡੇ ਨਿੱਕੇ ਨਿੱਕੇ ਨਿਆਣਿਆਂ ਨੂੰ ਇਹੋ ਇਹੋ ਜਿਹਾ ਗੰਦ ਬਕਣਾ ਸਿਖਾ ਗਿਆ ਵੀ ਮੈਂ ਕਹਿੰਦਾ ਕੰਨਾਂ ਨੂੰ ਹੱਥ ਲੱਗ ਜਾਂਦੇ ਆ। ਪਿਛਲੇ ਦਿਨ ਹੀ ਇਹ ਬੰਦਾ ਹਰਜੀਤ ਰਸੂਲਪੁਰ ਇੱਕ ਬਹਿਰੂਪੀਆ ਵਾ, ਉਹਦੇ ਕੋਲ ਜਾ ਕੇ ਬੈਠਾ ਤੇ ਉੱਥੇ ਜਾ ਕੇ ਗੱਲ ਕਿਹੜੀ ਕੀਤੀ ਇਹਨੇ, ਉੱਥੇ ਜਾ ਕੇ ਜਿਹੜੀ ਗੱਲ ਕੀਤੀ ਇਹਨੇ, ਆਂਦਾ ਵੀ ਸਾਡੇ ਉਹੀ ਜਟਾ ਜੂਟ ਆ, ਸਾਡੇ ਉਹੀ ਜਟਾ ਜੂਟ। ਤੇ ਮੈਂ ਤਾਂ ਇਹਨੂੰ ਅੱਗੇ ਵੀ ਹਵਾਲਾ ਦਿੱਤਾ ਇਹ ਭਰਾ, ਜਟਾ ਜੂਟ ਖਾਲਸੇ ਦੀ ਨੀ ਗੀ, ਸਿੱਖਾਂ ਦੀ ਜਟਾ ਜੂਟ ਨੀ ਗੀ। ਇੱਥੇ ਕੰਘਾ ਦੋਨੋਂ ਵਕਤ ਕਰ, ਪਾਕ ਚੁਣੇ ਘਰ ਬੰਦ ਹੀ। ਦੋ ਵਕਤ ਮਹਾਰਾਜ ਨੇ ਕੰਘਾ ਕਰਨ ਦੀ ਗੱਲ ਕੀਤੀ ਆ, ਜਟਾ ਜੂਟ ਦੇ ਵਿੱਚ ਤਾਂ ਕੰਘਾ ਹੋਣਾ ਹੀ ਕੋਈ ਨਹੀਂ, ਪਹਿਲੀ ਗੱਲ। ਦੂਜੀ ਗੱਲ ਇਹਨੇ ਕਹੀ ਵੀ ਸਾਡੇ ਵੰਸ਼, ਅਸੀਂ ਪਰਸ਼ੂਰਾਮ ਦੀ ਵੰਸ਼, ਰਾਮਚੰਦਰ ਜੀ ਦੀ ਵੰਸ਼। ਮੈਂ ਬੇਨਤੀ ਕਰਾਂ ਭਰਾਵਾ, ਤੂੰ ਹੋਏਗਾ ਖਾਲਸਾ ਪੰਥ ਨਹੀਂ ਹੈਗਾ, ਇਹ ਤਾਂ ਗੁਰੂ ਨਾਨਕ ਦੀ ਵੰਸ਼ ਆ। ਰੌਲਾ ਰੱਪਾ ਹੋਇਆ, ਬਹਾਨਾ ਕੀ ਲਾਇਆ ਫਿਰ, ਗੱਲ ਕੀ ਕੀਤੀ ਗਈ? ਆਂਦਾ ਵੀ ਸਿੱਖ ਜਾਤੀਵਾਦ ਦੇ ਵਿੱਚ ਗਲਤਾਨ ਹੋਏ ਆ ਤੇ ਸਿੱਖਾਂ ਨੂੰ ਜਾਤੀਵਾਦ ਦੇ ਵਿੱਚੋਂ ਕੱਢਣ ਦੇ ਮਾਰੇ ਆਂਦਾ ਮੈਂ R S S, B S S, C S S, ਆਂਦਾ ਜਿਨ੍ਹਾਂ ਨੂੰ ਵੀ ਮਿਲਣਾ ਪਿਆ ਮੈਂ ਮਿਲੂੰਗਾ। ਮੈਂ ਬੇਨਤੀ ਕਰਾਂ, ਮਿਲਣ ਉਹਨਾਂ ਬੰਦਿਆਂ ਨਾਲ ਡਿਆ ਵਾ ਜਿਹੜੇ ਜਾਤੀਵਾਦ ਨੂੰ ਪ੍ਰਮੋਟ ਕਰ ਰਹੇ ਆ, ਜਿਹੜੇ ਸਿੱਖਾਂ ਨੂੰ ਡੇਲੀ ਹਿੰਦੂ ਕਰਾਰ ਕਰ ਰਹੇ ਆ, ਉਹਨਾਂ ਬੰਦਿਆਂ ਨਾਲ ਮਿਲ ਰਿਹਾ ਵਾ। ਤੇ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦਾ ਮਾਰਾ ਆਂਦਾ ਵੀ ਜਾਤੀਵਾਦ ਪ੍ਰਮੋਟ, ਵੀ ਜਾਤੀਵਾਦ ਵੱਧ ਰਿਹਾ ਵਾ, ਤੇ ਆਂਦਾ ਮੈਂ ਜਾਤੀਵਾਦ ਨੂੰ ਖਤਮ ਕਰਨ ਦਾ ਮਾਰਾ ਰਸੂਲਪੁਰ ਨੂੰ ਮਿਲਿਆ। ਫਿਰ ਦੂਜੀ ਇਹਦੀ ਵੀਡੀਓ ਆਈ ਜਿਹ 'ਚ ਆਪ ਮੰਨਿਆ ਵੀ ਸੰਗਤ ਜੀ ਆਪਾਂ ਆਰ ਐਸ ਐਸ ਤੇ ਬੀਜੇਪੀ ਜੁਆਇਨ ਕਰ ਲਈ ਆ, ਆਪ ਮੰਨਿਆ। ਹੋਰ ਕਾਫੀ ਰੌਲੇ ਰੱਪੇ ਹੋਏ, ਕਲਿੱਪਾਂ ਇਹਦੀਆਂ ਸਿੰਘਾਂ ਨੇ ਕੱਟ ਕੇ ਵਾਇਰਲ ਕੀਤੀਆਂ, ਰੌਲਾ ਰੱਪਾ ਹੋਇਆ। ਫਿਰ ਜੋ ਇਹਨੇ ਹੁਣ ਗੱਲ ਕਹੀ ਆ, ਆਂਦਾ ਵੀ ਲਾਰੈਂਸ ਬਿਸ਼ਨੋਈ ਜਿਹੜਾ ਇੱਕ ਗੈਂਗਸਟਰ ਆ ਮੁੰਡਾ, ਆਂਦਾ ਵੀ ਲਾਰੈਂਸ ਬਿਸ਼ਨੋਈ ਵੀਰ ਨੂੰ ਮੇਰੀ ਬੇਨਤੀ ਆ ਵੀ ਆਂਦਾ ਉਹ ਮੇਰੀ ਮਦਦ ਕਰੇ। ਮਦਦ ਕਿਉਂ ਕਰੇ? ਆਂਦਾ ਮੈਨੂੰ ਆਪਣੇ ਜਿਹੜੇ ਮੇਰੇ ਸੋ ਕਾਲਡ ਭਰਾ ਵਾ, ਆਂਦਾ ਉਹਨਾਂ ਤੋਂ ਮੈਨੂੰ ਖਤਰਾ ਵਾ। ਮੈਂ ਇੱਥੇ ਬਿਸ਼ਨੋਈ ਵੀਰ ਦੇ ਅਗਾੜੀ ਬੇਨਤੀ ਕਰਦਾ, ਵੀਰੇ ਬਿਸ਼ਨੋਈ ਵੀਰੇ, ਤੁਹਾਡੇ ਨਾਲ ਸਾਡੇ ਮਤਭੇਦ ਹੋਣਗੇ, ਇੱਕ ਵੱਖਰਾ ਵਿਸ਼ਾ ਵਾ, ਪਰ ਇਸ ਬੰਦੇ ਦੀ ਮਦਦ ਨਾ ਕਰਿਓ। ਉਹ ਕਿਉਂ? ਇਹਦੀ ਮਦਦ ਕਿਉਂ ਨਾ ਕਰਿਓ? ਉਹਦਾ ਕਾਰਨ, ਜਿਹੜਾ ਬੰਦਾ ਆਪਣੇ ਗੁਰੂ ਦਾ ਨਹੀਂ ਬਣਿਆ, ਜਿਹੜਾ ਬੰਦਾ ਲੂਣ ਖਾ ਕੇ ਨਮਕ ਖਾ ਕੇ ਗੁਰੂ ਘਰ ਦਾ ਤੇ ਗੁਰੂ ਦਾ ਨਹੀਂ ਬਣਿਆ, ਬਿਸ਼ਨੋਈ ਵੀਰੇ ਤੁਹਾਡਾ ਕਿੱਥੋਂ ਬਣ ਜਾਊਗਾ? ਇਹਦੀ ਭੁੱਲ ਕੇ ਵੀ ਮਦਦ ਨਾ ਕਰਿਓ। ਇਹ ਉਹ ਬੰਦਾ ਵਾ ਜਿਹੜਾ ਆਪ ਗਾਲਾਂ ਕੱਢਦਾ ਰਿਹਾ, ਆਪ ਗੰਦ ਬਕਦਾ ਰਿਹਾ ਤੇ ਆਪਣੇ ਆਪ ਨੂੰ ਸੱਚੇ ਸਾਬਤ ਕਰਨ ਦਿਆਂ ਮਾਰਿਆ ਬਹਾਨਾ ਕੀ ਲਾਇਆ ਇਹਨਾਂ ਨੇ? ਆਂਦਾ ਕੀ ਹੋ ਗਿਆ ਜੇ ਮੈਂ ਗਾਲਾਂ ਕੱਢਦਾ ਰਿਹਾ ਤੇ ਕੀ ਹੋ ਗਿਆ? ਆਂਦਾ ਵੀ ਗੁਰੂ ਮਹਾਰਾਜ ਵੀ ਗਾਲਾਂ ਕੱਢਦੇ ਰਹੇ ਆ। ਕਹਿਣ ਤੋਂ ਭਾਵ ਆਪਣੇ ਆਪ ਨੂੰ ਆਂਦਾ ਜੇ ਮੈਂ ਗਾਲਾਂ ਕੱਢਦਾ ਵਾਂ ਤੇ ਗੁਰੂ ਸਾਹਿਬ ਵੀ ਮੇਰੇ ਵਰਗੇ ਨੀਚ ਕਿਰਦਾਰ ਦੇ ਹੀ। ਇਹ ਉਹ ਲੋਕ ਆ ਜਿਨ੍ਹਾਂ ਨੇ ਆਪਣੇ ਗੁਰੂ ਦੇ ਕਿਰਦਾਰ ਤੇ ਵੀ ਉਂਗਲ ਚੁੱਕੀ। ਗੁਰ ਕੀ ਨਿੰਦਾ ਸੁਣੇ ਨਾ ਕਾਨ, ਮਹਾਰਾਜ ਕਹਿੰਦੇ ਆ, ਸਾਡੇ ਗੁਰੂ ਦੀ ਨਿੰਦਿਆ ਕੀਤੀ ਇਹ ਬੰਦੇ ਨੇ। ਨਿੰਦਿਆ ਕਿਹੜੀ? ਜਿੱਥੇ ਮਹਾਰਾਜ ਬਾਣੀ ਦੇ ਵਿੱਚ ਲਿਖਦੇ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ ਸੰਮਲ ਥਕੀ ਜੀ, ਉਹ ਕਦੇ ਨਾ ਬੋਲੇ ਕੌੜਾ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਇਸ ਬੰਦੇ ਨੇ ਗੁਰੂ ਨੂੰ, ਜਿਹੜੇ ਗੁਰੂ ਬਾਣੀ ਦੇ ਵਿੱਚ ਮਿੱਠਾ ਬੋਲਣਾ ਸਿਖਾ ਰਹੇ ਆ, ਇਹਨੇ ਆਪਣੇ ਆਪ ਨੂੰ ਸੱਚੇ ਸਾਬਤ ਕਰਨੇ ਮਾਰਿਆ ਦਾ ਗੁਰੂ ਵੀ ਸਾਡੇ ਗਾਲਾਂ ਕੱਢਦੇ ਰਹੇ ਆ। ਸਾਡੇ ਗੁਰੂ ਦੀ ਤੋਹੀਨ ਕੀਤੀ ਇਸ ਬੰਦੇ ਨੇ। ਨੰਬਰ ਦੋ, ਬਿਸ਼ਨੋਈ ਵੀਰ ਨੂੰ ਆਂਦਾ, ਲਾਰੈਂਸ ਬਿਸ਼ਨੋਈ ਗੈਂਗਸਟਰ ਨੂੰ ਆਂਦਾ, ਆਂਦਾ ਇੱਕ ਵਾਰੀ ਮੇਰਾ ਸਾਥ ਦੇ ਦੇ, ਬਾਅਦ ਵਿੱਚ ਮੈਂ ਜੋ ਤੂੰ ਆਖੇਂਗਾ ਮੈਂ ਕਰਨ ਨੂੰ ਤਿਆਰ ਆ। ਕਹਿਣ ਤੋਂ ਭਾਵ ਇਹ ਸਾਨੂੰ ਧਮਕੀਆਂ ਦਵਾ ਰਿਹਾ ਵਾ। ਇਹ ਇਹ ਨਾ ਕੋਈ ਕਵੇ ਵੀ ਇਹਨੂੰ ਕਿਸੇ ਤੋਂ ਖਤਰਾ ਵਾ, ਇਹ ਸਾਨੂੰ ਧਮਕੀਆਂ ਦਵਾ ਰਿਹਾ ਬਿਸ਼ਨੋਈ ਦਾ ਨਾਂ ਲੈ ਕੇ। ਕਿਉਂ? ਜਿਹੜੇ ਇਹਦੇ ਉੱਤੇ ਬੋਲੇ, ਜਿਹੜੇ ਪ੍ਰਚਾਰਕ ਬੋਲੇ, ਜਿਹੜੇ ਹੋਰ ਸੋਸ਼ਲ ਮੀਡੀਆ ਉੱਤੇ ਜਿਹੜੇ ਨਿਹੰਗ ਸਿੰਘ ਭਰਾ ਸਾਡੇ ਗੁਰੂ ਕੀ ਲਾਡਲੀ ਫੌਜਾਂ ਉਹ ਬੋਲੀਆਂ, ਇਹ ਉਹਨਾਂ ਨੂੰ ਧਮਕੀਆਂ ਦਵਾ ਰਿਹਾ ਵਾ। ਧਮਕੀਆਂ ਕਿਵੇਂ? ਵੀ ਬਿਸ਼ਨੋਈ ਨੇ ਮੇਰਾ ਸਾਥ ਦੇਣਾ ਵਾ, ਇਹ ਧਮਕੀਆਂ ਦਵਾ ਰਿਹਾ ਸਾਨੂੰ। ਤੇ ਮੈਂ ਬਿਸ਼ਨੋਈ ਵੀਰ ਨੂੰ ਬੇਨਤੀ ਕਰਦਾ, ਵੀਰੇ ਇਹਦਾ ਸਾਥ ਨਾ ਦਿਓ, ਇਹ ਗੁਰੂ ਦਾ ਨਹੀਂ ਬਣਿਆ ਵੀਰੇ, ਤੁਹਾਡਾ ਕਿੱਥੋਂ ਬਣ ਜਾਊਗਾ? ਜਿਹੜੇ ਗੁਰੂ ਦਾ ਨਮਕ ਖਾਧਾ ਲੂਣ ਖਾਧਾ ਉਹ ਗੁਰੂ ਦਾ ਨਹੀਂ ਬਣਿਆ, ਬਿਸ਼ਨੋਈ ਵੀਰੇ ਤੁਹਾਡਾ ਕਿੱਥੋਂ ਬਣ ਜਾਊਗਾ ਇਹ? ਇਹਦਾ ਸਾਥ ਨਾ ਦਿਓ, ਆ ਕਿਰਤਘਣ ਬੰਦਾ ਜੇ। ਨੰਬਰ ਦੋ, ਕਈ ਲੋਕੀ ਅਜੇ ਵੀ ਇਹਦੀਆਂ ਭੇਡਾਂ ਜਿਹੜੀਆਂ ਇਹਦੇ ਮਗਰ ਲੱਗੀਆਂ ਫਿਰਦੀਆਂ ਵਾ, ਕੀ ਕਹਿ ਰਹੀਆਂ? ਲਓ ਜੀ ਇਹ ਤੇ ਬੰਦਾ ਹੀ ਬੜਾ ਵਧੀਆ, ਇਹ ਤੇ ਬੰਦਾ ਸੱਚ ਬੜਾ ਬੋਲਦਾ। ਜੇ ਬੰਦਾ ਵਧੀਆ ਵਾ ਨਾ, ਜੇ ਤੁਹਾਡੇ ਕਹਿਣ ਮੁਤਾਬਕ ਬੰਦਾ ਚੰਗਾ ਵਾ, ਤੇ ਇਹਨੂੰ ਬੰਦੇ ਨੂੰ ਆਪਦੇ ਘਰੇ ਲਿਆ ਕੇ ਰੱਖੋ। ਫਿਰ ਇਹਨੂੰ ਬੰਦੇ ਨੂੰ ਆਪਣੇ ਘਰੇ ਲਿਆ ਕੇ ਰੱਖੋ, ਤੁਹਾਡੇ ਨਿੱਕੇ ਨਿੱਕੇ ਨਿਆਣਿਆਂ ਨੂੰ ਗੰਦ ਬਕਣਾ ਸਿਖਾ ਕੇ ਜਾਵੇ। ਫਿਰ ਘਰੇ ਲਿਆ ਕੇ ਰੱਖੋ ਨਾ ਇਹਨੂੰ ਫਿਰ ਆਪਣੇ। ਵੀ ਤੁਹਾਡਾ ਇੱਕ ਬੰਨੇ ਤੁਸੀਂ ਆਂਦੇ ਸਾਡਾ ਸੱਚ ਦਾ ਪ੍ਰਚਾਰਕ ਏ, ਸਤਨਾਮ ਨਿਹੰਗ ਸੱਚ ਬੜਾ ਬੋਲਦਾ, ਇੱਕ ਬੰਨੇ ਤੁਸੀਂ ਆਂਦੇ ਜੀ, ਤੇ ਦੂਜੇ ਬੰਨੇ ਉਹ ਸਤਨਾਮ ਨਿਹੰਗ ਲੋਕਾਂ ਦੇ ਤਰਲੇ ਮਾਰਦਾ ਫਿਰਦਾ ਗੈਂਗਸਟਰਾਂ ਦੇ, ਮੈਨੂੰ ਬਚਾ ਲਓ ਮੈਨੂੰ ਬਚਾ ਲਓ। ਤੇ ਉਹਨੂੰ ਆਪਦੇ ਘਰੇ ਲਿਆ ਕੇ ਰੱਖੋ ਫਿਰ, ਨਾਲੇ ਤੇ ਤੁਹਾਡੇ ਬਹਾਨੇ ਬਾਜੇ, ਤੇ ਨਾਲੇ ਤੁਸੀਂ ਆਂਦੇ ਸੱਚ ਬੜਾ ਬੋਲਦਾ, ਤੇ ਨਾਲੇ ਫਿਰ ਤੁਹਾਡੇ ਨਿਆਣਿਆਂ ਨੂੰ ਗੰਦ ਬਕਣਾ ਸਿਖਾ ਕੇ ਜਾਵੇ। ਘਰੇ ਲਿਆ ਕੇ ਰੱਖੋ ਇਹਨੂੰ। ਵਾਰਾ ਭੱਜਾ ਫਿਰਦਾ, ਕਦੀ ਐ ਨੂੰ ਦੌੜ ਗਿਆ, ਇਧਰੋਂ ਛੱਤਰ ਵੱਜੇ ਚਾਰ ਤੇ ਉਹਨੂੰ ਦੌੜ ਗਿਆ, ਭੱਜਾ ਕਿਉਂ ਫਿਰਦਾ ਹੁਣ ਇਹ?
ਇੱਕ ਬੰਦੇ ਨੇ ਸੱਚ ਦਾ ਪ੍ਰਚਾਰ ਕੀਤਾ ਏ ਤੇ ਸੋ ਡਰੇ ਜੇ ਪਾਪ ਕਮਾਵਦਾ। ਇੱਕ ਬੰਦੇ ਨੇ ਸੱਚ ਦਾ ਪ੍ਰਚਾਰ ਕੀਤਾ ਤੇ ਫਿਰ ਇਹਨੂੰ ਘਰੇ ਲਿਆ ਕੇ ਕਿਉਂ ਨਹੀਂ ਰੱਖਦੇ ਆਪਦੇ? ਫਿਰ ਡਰਦਾ ਕਿਉਂ ਫਿਰਦਾ ਏ? ਟਿੱਕੇ ਉਹਨਾਂ ਦੇ ਕੋਲੋਂ, ਹਿੰਦੂਆਂ ਦੇ ਕੋਲੋਂ ਟਿੱਕੇ ਲਵਾ ਰਿਹਾ। ਮੈਂ ਬੇਨਤੀ ਕਰਾਂ, ਜਿਹੜੇ ਖਾਸ ਕਰਕੇ ਸਾਨੂੰ ਹਿੰਦੂ ਵੀਰ ਕਹਿ ਰਹੇ ਆ ਵੀ ਲਓ ਜੀ ਤੁਹਾਨੂੰ ਹਿੰਦੂਆਂ ਤੋਂ ਦਿੱਕਤ ਕੀ ਆ? ਦਿੱਕਤ ਨਹੀਂ ਸਾਨੂੰ ਕੋਈ ਵੀ, ਸਾਡੇ ਹਿੰਦੂ ਭਰਾ ਵਾ, ਸਾਨੂੰ ਹਿੰਦੂਆਂ ਤੋਂ ਕੋਈ ਦਿੱਕਤ ਨਹੀਂ। ਸਾਡੇ ਮੁਸਲਮਾਨ ਵੀ ਭਰਾ, ਸਾਡੇ ਜੈਨੀ, ਬੋਧੀ, ਕ੍ਰਿਸਚਨ, ਈਸਾਈ ਸਾਰੇ ਸਾਡੇ ਭਰਾ ਵਾ, ਮੁਸਲਮਾਨ ਵੀ ਭਰਾ, ਹਿੰਦੂ ਵੀ ਭਰਾ ਸਾਡੇ। ਪਰ ਜਿਹੜੇ ਇੱਕ ਆਪਣੇ ਧਰਮ ਦੀ ਮਰਿਆਦਾ ਗੱਲ ਹੁੰਦੀ, ਮਰਿਆਦਾ ਦੀ ਗੱਲ ਨਹੀਂ ਕਰਦੇ ਆਪਦੇ ਧਰਮ ਦੀ। ਤੁਸੀਂ ਆਂਦੇ ਹਿੰਦੂਆਂ ਤੋਂ ਤੁਹਾਨੂੰ ਕੀ ਪ੍ਰੋਬਲਮ ਹੈ? ਸਾਨੂੰ ਕੋਈ ਪ੍ਰੋਬਲਮ ਨਹੀਂ ਗੀ, ਪਰ ਪ੍ਰੋਬਲਮ ਉਸ ਚੀਜ਼ ਤੋਂ ਜਿਹੜੇ ਸਾਡੇ ਵਿੱਚ ਬਹਿਰੂਪੀਏ ਵੜੇ ਆ, ਪ੍ਰੋਬਲਮ ਉਹਨਾਂ ਤੋਂ ਆ। ਹੁਣ ਹਿੰਦੂ ਵੀਰ ਜਿਹੜੇ ਸਾਨੂੰ ਸਵਾਲ ਕਰ ਰਹੇ, ਉਹਨਾਂ ਨੂੰ ਮੈਂ ਸਵਾਲ ਕਰਾਂ, ਜੇ ਬੰਦਾ ਕੋਈ ਤੁਹਾਡੇ ਧਰਮ ਦੇ ਵਿੱਚ ਹੋਵੇ, ਜਨੇਊ ਧਾਰਨ ਕੀਤਾ ਹੋਵੇ ਉਸ ਬੰਦੇ ਨੇ, ਜਨੇਊ ਧਾਰਨ ਕਰਕੇ ਤੇ ਉਸ ਬੰਦੇ ਨੇ ਕੋਈ ਬੋਦੀ ਧੋਤੀ ਰੱਖੀ ਪਾਈ ਹੋਵੇ, ਤਿਲਕ ਲਾਇਆ ਹੋਵੇ, ਕਹਿਣ ਤੋਂ ਭਾਵ ਵੀ ਉਹ ਪੂਰਾ ਬ੍ਰਾਹਮਣ ਲੱਗੇ, ਤੇ ਗੱਲ ਮੁਸਲਮਾਨਾਂ ਦੀ ਕਰੇ ਉਹ, ਤੇ ਤੁਹਾਨੂੰ ਗੁੱਸਾ ਆਊਗਾ ਕਿ ਨਹੀਂ ਆਊਗਾ? ਉਹ ਬੰਦਾ ਹੋਵੇ ਬਾਣਾ ਉਹਨਾਂ ਦਾ ਭੇਖ ਉਹਨਾਂ ਦਾ ਹਿੰਦੂਆਂ ਵਾਲਾ ਹੋਵੇ, ਹਿੰਦੂ ਵੀਰਾਂ ਨੂੰ ਸਵਾਲ ਆ ਮੇਰਾ, ਬਾਣਾ ਉਹਨਾਂ ਦਾ ਹਿੰਦੂ ਵਾਲਾ ਹੋਵੇ, ਹਿੰਦੂਆਂ ਵਾਲਾ ਬਾਣਾ ਪਾ ਕੇ ਤੇ ਉਹ ਫਿਰ ਗੱਲ ਕਰੇ ਮੁਸਲਮਾਨਾਂ ਦੀ, ਗੱਲ ਕਰੇ ਕਿਸੇ ਹੋਰ ਧਰਮ ਦੀ, ਤੇ ਹਿੰਦੂ ਵੀਰੋ ਤੁਹਾਨੂੰ ਗੁੱਸਾ ਆਊਗਾ ਕਿ ਨਹੀਂ ਆਊਗਾ? ਆਊਗਾ ਨਾ। ਸਾਨੂੰ ਇਸ ਗੱਲ ਦਾ ਗੁੱਸਾ ਵਾ, ਬਾਣਾ ਗੁਰੂ ਦਾ ਪਾਇਆ ਵਾ ਤੇ ਹਿੰਦੂਆਂ ਦੀ ਗੱਲ ਕਰੇ ਸਾਨੂੰ ਕੋਈ ਦਿੱਕਤ ਨਹੀਂ ਆ, ਪਰ ਗੱਲ ਆਰ ਐਸ ਐਸ ਦੀ ਕਰਦਾ ਏ, ਸਾਨੂੰ ਦਿੱਕਤ ਉਹ ਗੱਲ ਤੋਂ ਆ। ਹਰਜੀਤ ਰਸੂਲਪੁਰੀਆ ਨਿਹੰਗ, ਨਿਹੰਗ ਨਹੀਂ ਆਪਾਂ ਕਹਿ ਸਕਦੇ, ਬਹਿਰੂਪੀਆ, ਉਹ ਬਹਿਰੂਪੀਆ ਬੰਦਾ ਸ਼ਰੇਆਮ ਜੋ ਸੰਤ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਜੋ ਅੱਤਵਾਦੀ ਦੱਸਦਾ, ਵੱਧ ਘੱਟ ਬੋਲਦਾ। ਕਈ ਵਾਰੀ ਮੈਂ ਉਹਨਾਂ ਨੂੰ ਵਿਚਾਰ ਕਰਨ ਦੀ ਗੱਲ ਕੀਤੀ ਹੈ ਇਹਨਾਂ ਜਿਹੜਾ ਰਸੂਲਪੁਰੀਆ ਬਹਿਰੂਪੀਆ, ਮੈਂ ਕਿਹਾ ਤੂੰ ਕਹਿੰਦਾ ਵੀ ਇਹ ਹਿੰਦੂ ਆ, ਮੈਂ ਕਿਹਾ ਬਾਣੀ ਦੇ ਵਿੱਚ ਲਿਖਿਆ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ, ਇਹਦਾ ਜਵਾਬ ਦੇ। ਉਦੋਂ ਭੱਜਦਾ ਸੀ। ਮਿਲਿਆ ਮੈਂ ਵੀ ਰਸੂਲਪੁਰੀਏ ਨੂੰ ਇੱਕ ਵਾਰੀ, ਪਰ ਮੈਂ ਆਪਣੀ ਵਿਚਾਰ ਰੱਖੀ ਉਹ, ਮੈਂ ਗੱਲ ਇਹ ਕੀਤੀ, ਮੈਂ ਕਿਹਾ ਵੀ ਨਾ ਹਿੰਦੂ ਨਾ ਮੁਸਲਮਾਨ, ਇਹਦਾ ਅਰਥ ਦੱਸ। ਮੈਂ ਕਿਹਾ ਤੂੰ ਮੈਨੂੰ, ਤੂੰ ਮੈਂ ਸੰਤ ਭਿੰਡਰਾਂ ਵਾਲੇ ਨੂੰ ਮਾੜਾ ਬੋਲਦਾ, ਇਹਦਾ ਅਰਥ ਦੱਸ। ਭੱਜਦਾ ਸੀ ਉੱਥੇ। ਹੁਣ ਮਿਲਣੀ ਮਿਲਣੀ ਦੇ ਵਿੱਚ ਫਰਕ ਆ। ਮੈਂ ਮਿਲਿਆ, ਮੈਂ ਬਾਣੀ ਦੇ ਵਿੱਚ ਉਹ ਵਿਚਾਰ ਰੱਖੀ ਵੀ ਨਾ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ, ਇਹਦਾ ਅਰਥ ਦੱਸ। ਮੈਂ ਆਪਣੀ ਵਿਚਾਰ ਰੱਖੀ। ਦੂਜੇ ਨੰਬਰ ਤੇ ਮਿਲਿਆ ਸਤਨਾਮ ਵੀ, ਪਰ ਸਤਨਾਮ ਨੇ ਗੱਲ ਕੀ ਕੀਤੀ? ਆਂਦਾ ਸਾਡੇ ਉਹੀ ਜਟਾ ਜੂਟ ਆ। ਸਤਨਾਮ ਨੇ ਗੱਲ ਕੀ ਕੀਤੀ? ਆਂਦਾ ਅਸੀਂ ਪਰਸ਼ੂਰਾਮ ਦੀ ਵੰਸ਼ ਆ। ਮਿਲਣੀ ਮਿਲਣੀ ਦੇ ਵਿੱਚ ਫਰਕ ਹੁੰਦਾ। ਮੈਂ ਮਿਲਿਆ, ਮੈਂ ਆਪਣੀ ਗੱਲ ਉੱਤੇ ਥੋਪੀ, ਸਤਨਾਮ ਨਿਹੰਗ ਮਿਲਿਆ, ਉਹ ਉਹਦੇ ਵਿੱਚ ਜਾ ਕੇ ਮਿਲ ਗਿਆ। ਮਿਲਣੀ ਦੇ ਵਿੱਚ ਫਰਕ ਹੁੰਦਾ ਵਾ। ਨੰਬਰ ਦੋ, ਸਾਨੂੰ ਬੜੇ ਵੀਰਾਂ ਨੇ ਸਵਾਲ ਕੀਤੇ, ਬੜੇ ਵੀਰਾਂ ਨੇ ਸਾਨੂੰ ਇਹ ਸਵਾਲ ਕੀਤੇ, ਆਂਦੇ ਵੀ ਜੇ ਸਤਨਾਮ ਨਿਹੰਗ ਗਾਲਾਂ ਕੱਢਦਾ ਵਾ, ਆਂਦੇ ਫੇਰ ਕੀ ਹੋ ਗਿਆ? ਆਂਦੇ ਵੀ ਰਣਧੀਰ ਮਾਨ ਬੰਦਾ ਜਿਹੜਾ ਆਪਣੇ ਆਪ ਨੂੰ ਪਾਇਲਟ ਦੱਸਦਾ ਕਿਤੇ ਬਾਹਰ ਬੈਠਾ ਵਾ, ਆਂਦੇ ਉਹ ਰਣਧੀਰ ਮਾਨ ਵੀ ਤਾਂ ਗਾਲਾਂ ਕੱਢਦਾ ਸੀ। ਮੈਂ ਬੇਨਤੀ ਕਰਾਂ ਵੀ ਜੇ ਤੇ ਰਣਧੀਰ ਮਾਨ ਗਾਲਾਂ ਕੱਢਦਾ ਵਾ, ਵੇਖੋ ਉਹ ਵੀ ਗੱਲ ਗਾਲ ਕੱਢਣੀ ਮਾੜੀ ਆ, ਮੈਂ ਤੇ ਇਹ ਵਿਚਾਰ ਦਊਂਗਾ ਗਾਲ ਕੱਢਣੀ ਮਾੜੀ ਆ। ਪਰ ਜੇ ਰਣਧੀਰ ਮਾਨ ਗਾਲ ਕੱਢਦਾ ਸੀ ਤੇ ਰਣਧੀਰ ਮਾਨ ਨੇ ਬਾਣਾ ਪਾ ਕੇ ਕਦੀ ਗਾਲ ਨਹੀਂ ਕੱਢੀ। ਰਣਧੀਰ ਮਾਨ ਨੇ ਕਦੀ ਇਹ ਗੱਲ ਨਹੀਂ ਸੀ ਕਹੀ ਵੀ ਸਾਡਾ ਗੁਰੂ ਵੀ ਗਾਲ ਕੱਢਦਾ ਰਿਹਾ, ਜਿੱਥੇ ਗਲਤ ਆ ਰਣਧੀਰ ਮਾਨ, ਜਿੱਥੇ ਉਹਨੇ ਇਹ ਗੱਲ ਕਹੀ ਹਮ ਘਰ, ਉਹ ਆਂਦਾ ਵੀ ਹਮ ਘਰ ਲਬਾਣੇ ਆਏ, ਪਰ ਸ਼ਬਦ ਕੀ ਆ, ਹਮ ਘਰ ਸਾਜਨ ਆਏ ਸਾਚੇ ਮੇਲ ਮਿਲਾਏ। ਜਿੱਥੇ ਉਹਨੇ ਇਹ ਗੱਲ ਕੀਤੀ ਇੱਥੇ ਉਹ ਵੀ ਗਲਤ ਆ, ਰਣਧੀਰ ਮਾਨ ਉਹ ਵੀ ਬੰਦਾ ਗਲਤ ਆ। ਪਰ ਜਿੱਥੇ ਗੱਲ ਕੀਤੀ ਜਾ ਰਹੀ ਆ ਵੀ ਵੇਖੋ ਜੀ ਰਣਧੀਰ ਮਾਨ ਵੀ ਗਾਲਾਂ ਕੱਢਦਾ ਸੀ, ਰਣਧੀਰ ਮਾਨ ਬਾਣਾ ਬਾਣਾ ਪਾਏ ਗਾਲਾਂ ਨਹੀਂ ਕੱਢਦਾ, ਰਣਧੀਰ ਮਾਨ ਗਾਲਾਂ ਬਾਣਾ ਪਾ ਕੇ ਨਹੀਂ ਕੱਢਦਾ, ਇਹ ਬਾਣਾ ਪਾ ਕੇ ਇਹਨੇ ਸਿੱਖੀ ਬਦਨਾਮ ਕੀਤੀ, ਤਾਂ ਇਹ ਤੁਹਾਨੂੰ ਦਿੱਕਤ ਆ। ਜਿਹੜਾ ਬੰਦਾ ਗਾਲ ਕੱਢਦਾ ਉਹ ਗਲਤ ਆ, ਗਾਲ ਕੱਢਣੀ ਗਲਤ ਆ, ਪਰ ਜਿਹੜਾ ਬਾਣਾ ਪਾ ਕੇ ਗਾਲ ਕੱਢੇ ਤਾਂ ਨਾਲ ਆਵੇ ਗੁਰੂ ਵੀ ਸਾਡੇ ਗਾਲਾਂ ਕੱਢਦੇ ਰਹੇ ਆ, ਉਹ ਗੱਲ ਕਿਤੇ ਨਾ ਕਿਤੇ ਅਤਿ ਨਿੰਦਣ ਯੋਗ ਹੈ, ਮੈਂ ਇਹ ਵਿਚਾਰ ਦਊਂਗਾ। ਬਾਕੀ ਜਿਹੜੀਆਂ ਇਹਦੀਆਂ ਭੇਡਾਂ, ਸਤਨਾਮ ਤੇ ਸੱਚ ਹੀ ਬੜਾ ਬੋਲਦਾ, ਜੇ ਸੱਚ ਬੜਾ ਬੋਲਦਾ ਤਾਂ ਘਰੇ ਲਿਆ ਕੇ ਰੱਖੋ ਉਹਨੂੰ ਫਿਰ ਆਪਣੇ, ਉਹ ਤਾਂ ਭੱਜਾ ਫਿਰਦਾ ਬਾਹਰ, ਉਹ ਤਾਂ ਡਰਦਾ ਫਿਰਦਾ ਹੁਣ ਸਿੰਘਾਂ ਤੋਂ, ਜਿਹੜੇ ਅਸਲੀ ਗੁਰੂ ਦੇ ਖਾਲਸੇ ਆ, ਅਸਲੀ ਗੁਰੂ ਦੇ ਨਿਹੰਗ ਸਿੰਘ ਆ ਜਿਹੜੇ, ਇਹ ਤਾਂ ਡਰਦਾ ਫਿਰਦਾ ਉਹਨਾਂ ਤੋਂ। ਤੇ ਇਹਨੂੰ ਘਰੇ ਲਿਆ ਕੇ ਰੱਖੋ ਆਪਣੇ ਫਿਰ, ਜੇ ਸੱਚ ਬੋਲਦਾ ਤੇ ਘਰੇ ਲਿਆ ਕੇ ਰੱਖੋ ਨਾ ਇਹਨੂੰ, ਫਿਰ ਭੱਜਾ ਬਾਹਰ ਕੋ ਭੱਜਾ ਫਿਰਦਾ ਵਾ। ਇੱਕ ਬੰਦਾ ਤੁਸੀਂ ਆਂਦੇ ਉਹ ਸੱਚ ਬੜਾ ਬੋਲਦਾ, ਤੇ ਘਰੇ ਲਿਆ ਕੇ ਰੱਖੋ ਉਹਨੂੰ, ਨਾਲੇ ਤੁਹਾਡੇ ਬੱਚਿਆਂ ਨੂੰ ਗਾਲਾਂ ਸਿਖਾ ਕੇ ਜਾਵੇ। ਫਿਰ ਤੁਹਾਡੇ ਬੱਚੇ ਇਹੀਓ ਗਾਲਾਂ ਕਿਤੇ ਆਂਢ ਗੁਆਂਢ ਦੇ ਵਿੱਚ ਕੱਢਣ, ਕਿਤੇ ਤੁਹਾਡੇ ਬੱਚੇ ਇਹੀਓ ਗਾਲਾਂ ਕਿਤੇ ਆਂਢ ਗੁਆਂਢ ਦੇ ਵਿੱਚ ਕਿਸੇ ਗੁਆਂਢੀ ਨੂੰ ਕੱਢਣ, ਇਹੀਓ ਗਾਲਾਂ ਤੁਹਾਡੀ ਮਾਂ ਨੂੰ ਕੱਢਣ, ਤੁਹਾਡੇ ਪਿਓ ਨੂੰ ਕੱਢਣ ਗਾਲਾਂ, ਤੇ ਫਿਰ ਤੁਹਾਡੇ ਬੱਚੇ ਵੇਖਣ, ਫਿਰ ਤੁਸੀਂ ਵੇਖਿਓ ਵੀ ਤੁਹਾਡੇ ਨਿਆਣਿਆਂ ਦੀਆਂ ਗੱਲਾਂ ਕਿਹੜੇ ਰੋਗ ਲਾਲ ਹੁੰਦੀਆਂ ਵਾ। ਇਹਨੂੰ ਸੱਚ ਦੇ ਬੁਲਾਰੇ ਨੂੰ, ਸਤਨਾਮ ਨੂੰ ਘਰੇ ਲਿਆ ਕੇ ਰੱਖੋ ਆਪਣੇ। ਜੇ ਤੁਸੀਂ ਆਂਦੇ ਸੱਚ, ਅਸੀਂ ਤੇ ਅਜੇ ਵੀ ਉਹਦੇ ਸਾਥ ਦਿੰਦੇ ਆ ਜੀ, ਤੇ ਦਓ ਦਓ ਸਾਥ, ਘਰੇ ਲਿਆ ਕੇ ਰੱਖੋ ਇਹਨੂੰ ਆਪਣੇ, ਫਿਰ ਭੱਜਾ ਕੋ ਫਿਰਦਾ ਵਾ। ਸ਼ਰੇਆਮ ਜਿਹਨੇ ਕਿਹਾ ਨੈਣਾ ਦੇਵੀ ਮੇਰੀ ਮਾਸੀ ਹੈ, ਭਰਾਵਾ ਤੇਰੀ ਹੋਊਗੀ ਸਾਡੀ ਨਹੀਂ ਗੀ। ਹੁਣ ਮੈਂ ਨੈਣਾ ਦੇਵੀ ਨੂੰ ਮਾੜਾ ਨਹੀਂ ਕਹਿ ਰਿਹਾ ਮਾਤਾ ਜੀ ਨੂੰ, ਨਾ, ਉਹ ਜਿਨ੍ਹਾਂ ਦੇ ਹੈਗੇ ਉਹਨਾਂ ਨੂੰ ਮੁਬਾਰਕ, ਪਰ ਬਾਣਾ ਸਿੱਖਾਂ ਵਾਲਾ ਪਾ ਕੇ ਕਦੇ ਕਿਸੇ ਮੂਰਤੀ ਦੇ ਨੱਕ ਰਗੜਤਾ, ਇਹਨੇ ਦੇ ਨਾਲ ਰਸੂਲਪੁਰ ਗਏ ਨੇ, ਲੱਗਦਾ ਨਹੀਂ ਕੰਮ ਸਿੱਖਾਂ ਵਾਲੇ ਨਹੀਂ ਇਹ। ਦੂਜੀ ਬੇਨਤੀ, ਪੌਡਕਾਸਟ ਕੀਤਾ, ਇੰਟਰਵਿਊ ਕੀਤਾ ਇੱਕ, ਇੰਟਰਵਿਊ ਦੇ ਦੌਰਾਨ ਜੋ ਇਹਨੇ ਗੱਲ ਕਹੀ, ਆਂਦਾ ਮੈਨੂੰ ਪਤਾ ਨਹੀਂ ਸੀ ਵੀ ਰਸੂਲਪੁਰ ਗਏ ਨੂੰ ਪੰਥ ਦੇ ਵਿੱਚੋਂ ਛੇਕਿਆ ਵਾ। ਮੈਂ ਬੇਨਤੀ ਕਰਾਂ, ਉਦਾਂ ਤੈਨੂੰ ਨਿੱਕੀ ਨਿੱਕੀ ਗੱਲ ਪਤਾ ਲੱਗਦੀ ਵੀ ਕੀ ਹੋਣ ਡਿਆ ਕੀ ਨਹੀਂ। ਰਸੂਲਪੁਰ ਗਏ ਨੂੰ ਪੰਥ ਦੇ ਵਿੱਚੋਂ ਛੇਕਿਆ, ਤੈਨੂੰ ਪਤਾ ਹੀ ਨਹੀਂ ਉਹਦਾ ਵੀ ਪੰਥ ਦੇ ਵਿੱਚੋਂ ਛੇਕਿਆ ਉਹਨੂੰ। ਫੇਰ ਇੱਕ ਬੰਦੇ ਤੂੰ ਆਂਦਾ ਮੈਂ ਜਾਤੀਵਾਦ ਦੇ ਵਿੱਚੋਂ ਕੱਢਣ ਕਰਕੇ ਜਾ ਰਿਹਾ ਲੋਕਾਂ ਨੂੰ, ਜਾਤੀਵਾਦ ਦੇ ਵਿੱਚੋਂ ਕੱਢਣਾ ਤੇ ਫਿਰ ਕਿਸੇ ਜਾਤੀਵਾਦ ਦੇ ਵਿੱਚੋਂ ਕੱਢਣ ਵਾਲੇ ਬੰਦੇ ਨੂੰ ਮਿਲ, ਉਹ ਤੇ ਆਪ ਜਾਤੀਵਾਦ ਨੂੰ ਪ੍ਰਮੋਟ ਕਰ ਰਿਹਾ ਵਾ। ਨੰਬਰ ਤਿੰਨ, ਆਂਦਾ ਵੀ ਮਿਲਿਆ ਆਰ ਐਸ ਐਸ ਨਾਲ, ਚਪਲਾਂ ਦੇ ਵਿੱਚ ਆਰ ਐਸ ਐਸ ਦੀਆਂ 'ਚ ਬਹਿ ਗਿਆ, ਆਰ ਐਸ ਐਸ ਦੀਆਂ ਚਪਲਾਂ ਚੱਟੀਆਂ, ਤਾਂ ਮੁੜ ਕੇ ਸਫਾਈ ਕੀ ਦਿੱਤੀ? ਆਂਦਾ ਵੀ ਜਿਹੜੇ ਬੰਦੇ ਭਗਤ ਕਹਿੰਦੇ ਆ ਰਵਿਦਾਸ ਜੀ ਨੂੰ, ਜਿਹੜੇ ਬੰਦੇ ਭਗਤ ਕਹਿੰਦੇ ਆ ਨਾ, ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਮੇਰਾ। ਜਿਹੜੇ ਗੁਰੂ ਕਹਿੰਦੇ ਆ ਨਾ, ਮੈਂ ਤੇ ਗੱਲ ਇਹ ਕੀਤੀ ਸੀ ਗੁਰੂ ਰਵਿਦਾਸ ਕਹੋ। ਮੈਂ ਬੇਨਤੀ ਕਰਾਂ, ਤੇਰੀ ਇਹ ਵੀ ਗੱਲ ਨਹੀਂ ਮੈਚ ਕਰਦੀ। ਉਹ ਕਿਵੇਂ? ਉਹ ਐਵੇਂ ਵੀ ਜਿੱਥੇ ਤੇ ਗੱਲ ਕਰਦੇ ਆ ਭਗਤ ਰਵਿਦਾਸ, ਸਾਡਾ ਕੋਈ ਪ੍ਰਚਾਰਕ ਭਗਤ ਰਵਿਦਾਸ ਕਹਦੇ, ਉਹਦੀਆਂ ਪੱਗਾਂ ਲੱਥਦੀਆਂ ਉੱਥੇ। ਗੁਰੂ ਰਵਿਦਾਸ, ਮੈਂ ਥੱਲੇ ਬੈਠਾ, ਸਾਡੇ ਸਾਹਮਣੇ ਕੋਈ ਬੰਦਾ ਗੁਰੂ ਰਵਿਦਾਸ ਗੁਰੂ ਰਵਿਦਾਸ ਕਰਕੇ ਕਥਾ ਕਰ ਰਿਹਾ ਹੈ, ਅਸੀਂ ਉਹਦਾ ਕੋਈ ਕਿਸੇ ਨੇ ਵਿਰੋਧ ਨਹੀਂ ਕੀਤਾ, ਉੱਠ ਕੇ ਕਰੇ ਅਗਲਾ ਸਤਿਕਾਰ ਕਰਦਾ ਵਾ। ਪਰ ਗੱਲ ਵਿਰੋਧ ਹੁੰਦਾ ਹਮੇਸ਼ਾ ਭਗਤ ਕਹਿਣ ਵਾਲਿਆਂ ਵੱਲੋਂ, ਗੁਰੂ ਕਹਿਣ ਵਾਲਿਆਂ ਵੱਲੋਂ ਵਿਰੋਧ ਹੁੰਦਾ ਵਾ ਭਗਤ ਕਹਿਣ ਵਾਲਿਆਂ ਦਾ। ਭਗਤ ਕਹਿਣ ਵਾਲੇ ਤੇ ਗੁਰੂ ਕਹਿਣ ਵਾਲਿਆਂ ਦਾ ਵਿਰੋਧ ਕਦੀ ਕਰਦੇ ਹੀ ਨਹੀਂ। ਅਸੀਂ ਤਾਂ ਤੁਹਾਡਾ ਕਦੀ ਵਿਰੋਧ ਕੀਤਾ ਹੀ ਨਹੀਂ। ਸਾਰੀ ਗੱਲ ਹੀ ਘੁਮਾ ਦਿੱਤੀ ਗਈ ਵੀ ਮੈਂ ਗੁਰੂ ਰਵਿਦਾਸ ਜੀ ਕਰ ਕਹਿਣ ਕਰਕੇ ਮੈਂ ਉਹਨਾਂ ਨੂੰ ਮਿਲਿਆ ਤੇ ਮੇਰਾ ਵਿਰੋਧ ਕੀਤਾ। ਭਰਾਵਾ, ਤੇਰਾ ਉਸ ਕਰਕੇ ਵਿਰੋਧ ਨਹੀਂ ਕੀਤਾ। ਵਿਰੋਧ ਅਸੀਂ ਉਹਨਾਂ ਦਾ ਨਹੀਂ ਕੀਤਾ ਅਜੇ ਤੱਕ ਜਿਹੜੇ ਕਹਿਣ ਡਏ ਪ੍ਰਚਾਰਕਾਂ ਨੂੰ ਕੰਨੋਂ ਫੜ ਕੇ ਥੱਲੇ ਲਾ ਦਿਓ, ਪ੍ਰਚਾਰਕਾਂ ਦੀਆਂ ਪੱਗਾਂ ਲਾਹ ਦਿਓ, ਜਿਹੜੇ ਇਦਾਂ ਕਹਿ ਰਹੇ ਆ। ਅਸੀਂ ਤੇ ਉਹਨਾਂ ਦਾ ਨਹੀਂ ਵਿਰੋਧ ਕੀਤਾ ਕਦੀ। ਵਿਰੋਧ ਤੇ ਤੇਰਾ ਅਸੀਂ ਉਸ ਗੱਲ ਦਾ ਕਰ ਰਹੇ ਹਾਂ ਜਿਹੜਾ ਸ਼ਰੇਆਮ ਆਰ ਐਸ ਐਸ ਦੇ ਪੈਰਾਂ 'ਚ ਬੈਠਾ ਤੂੰ, ਜਿਹੜਾ ਸ਼ਰੇਆਮ ਕਹਿ ਰਿਹਾ ਵੀ ਸਾਡੇ ਜਟਾ ਜੂਟ ਆ, ਸ਼ਰੇਆਮ ਕਹਿ ਰਿਹਾ ਵਾਂ ਪਰਸ਼ੂਰਾਮ ਦੀ ਵੰਸ਼ਿਆਂ ਅਸੀਂ। ਵਿਰੋਧ ਤੇ ਉਸ ਗੱਲ ਦਾ ਤੇਰਾ ਵੀਰੇ। ਬਾਕੀ ਦੂਜੀ ਬੇਨਤੀ, ਜਿਹੜੇ ਕਹਿ ਰਿਹਾ ਮੈਨੂੰ ਖਤਰਾ ਵਾ, ਵੀਰਾ ਮੇਰੇ ਤੋਂ ਤੈਨੂੰ ਕੋਈ ਖਤਰਾ ਨਹੀਂ ਗਾ। ਅਸੀਂ ਬੰਦੇ ਨੂੰ ਮਾਰੀਦਾ ਜ਼ਰੂਰ ਆ, ਪਰ ਬੰਦੇ ਨੂੰ ਵਿਚਾਰਾਂ ਦੇ ਹਥਿਆਰ ਨਾਲ ਮਾਰੀਦਾ ਵਾ, ਗੋਲੀਆਂ ਵਾਲੇ ਹਥਿਆਰ ਨਾਲ, ਉਹ ਬੰਦੂਕ ਵਾਲੇ ਹਥਿਆਰ ਨਾਲ ਅਸੀਂ ਕਦੀ ਨਹੀਂ ਬੰਦਾ ਮਾਰਿਆ। ਅਸੀਂ ਬੰਦਾ ਨੂੰ ਵਿਚਾਰਾਂ ਵਿਚਾਰਾਂ ਵਾਲੇ ਹਥਿਆਰ ਨਾਲ ਮਾਰੀਦਾ ਵਾ। ਬੰਦਾ ਮਾਰ ਦਈਦਾ ਅਸੀਂ ਵੀ ਹੌਲੀ ਹੌਲੀ, ਪਰ ਅਸੀਂ ਵਿਚਾਰਾਂ ਨਾਲ ਬੰਦਾ ਮਾਰਦੇ ਹਾਂ, ਹਥਿਆਰਾਂ ਨਾਲ ਨਹੀਂ ਮਾਰਦੇ। ਅਸੀਂ ਵਿਚਾਰਾਂ ਨਾਲ ਮਾਰਦੇ ਹਾਂ। ਮਾਰਾਂਗੇ ਤੈਨੂੰ ਅਸੀਂ, ਪਰ ਹਥਿਆਰਾਂ ਨਾਲ ਨਹੀਂ ਮਾਰਾਂਗੇ। ਸਰੀਰਕ ਪੱਖੋਂ ਤਾਂ ਤੂੰ ਜਿੰਦਾ ਹੀ ਤੁਰਿਆ ਫਿਰੇਗਾ, ਪਰ ਤੈਨੂੰ ਵਿਚਾਰਾਂ ਨਾਲ ਮਾਰਾਂਗੇ ਅਸੀਂ। ਕਿਹੜੀਆਂ ਵਿਚਾਰਾਂ? ਜਿਹੜਾ ਗੁਰ ਕੀ ਨਿੰਦਾ ਸੁਣੇ ਨਾ ਕਾਨ, ਸਾਡੇ ਗੁਰੂ ਬਾਰੇ ਏਡੀ ਭੱਦੀ ਸ਼ਬਦਾਵਲੀ ਤੂੰ ਵਰਤੀ ਸੀ ਇੱਕ ਸਮੇਂ ਤੇ। ਕੀ ਕਿਹਾ? ਕੀ ਹੋ ਗਿਆ ਜੇ ਮੈਂ ਗਾਲਾਂ ਕੱਢਦੇ ਰਹੇ ਆ? ਆਂਦਾ ਕੀ ਹੋਇਆ? ਆਂਦਾ ਗੁਰੂ ਸਾਹਿਬ ਵੀ ਗਾਲਾਂ ਕੱਢਦੇ ਰਹੇ ਆ। ਕਿਤੇ ਬਾਣੀ ਚੋਂ ਹਵਾਲਾ ਵਿਖਾ। ਫੇਰ ਹਵਾਲਾ ਕਬੂ ਹੁਣ ਜਿਹੜੀ ਉਹ ਪੰਕਤੀ ਰਨ ਚੜੇ, ਇਹ ਇੱਥੋਂ ਇਹ ਸਾਬਤ ਹੋ ਗਿਆ ਗੁਰੂ ਸਾਹਿਬ ਗਾਲਾਂ ਕੱਢਦੇ ਰਹੇ ਆ। ਇਤਿਹਾਸ ਦੇ ਵਿੱਚ ਫਿਰ ਜੋ ਮਰਜ਼ੀ ਕੱਢੀ ਮਾਰੋ। ਵਿਚਾਰ ਬਾਣੀ ਚੋਂ ਕਰੋ, ਬਾਣੀ ਬਾਣੀ ਕੀ ਕਹਿੰਦੀ ਹੈ। ਇਤਿਹਾਸ ਨੂੰ ਅਸੀਂ ਮੰਨਦੇ ਹਾਂ, ਇਤਿਹਾਸ ਨੂੰ ਖੰਡਨ ਨਹੀਂ, ਪਰ ਇਤਿਹਾਸ ਸਾਰਾ ਸੱਚਾ ਹੋਣੇਗਾ, ਇਤਿਹਾਸ ਦੇ ਵਿੱਚ ਰਲ ਘਟਿਆ। ਤੇ ਦੂਜੀ ਬੇਨਤੀ, ਜਿਹੜਾ ਆਂਦਾ ਗੁਰ ਕੀ ਨਿੰਦਾ ਸੁਣੇ ਨਾ ਕਾਨ ਅਸੀਂ ਕਹਿੰਦੇ ਆ, ਇਹਨੇ ਸਾਡੀ ਗੁਰੂ ਦੀ ਨਿੰਦਿਆ ਕੀਤੀ, ਇਸ ਗੱਲ ਤੋਂ ਰੋਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।